ਕੀ ਕੀ ਨਾ ਤੁਹਾਡੇ ਕੀ ਪ੍ਰੋਬਲਮ ਆ ਮੈਂ ਸਾਹਿਲ ਮਹਿਤਾ ਮੱਲਾ ਸ਼ਿਵ ਨਾ ਗੁਰਦਾਸਪੁਰ ਤੋਂ ਇਹ ਸਮੱਸਿਆ ਸਰ ਕਟੁਕਰ 4-5 ਸਾਲ ਤੋਂ ਹੈ ਨਾਲਾ ਟੁੱਟਿਆ ਇੱਕ ਇਥੋਂ ਤੇ ਇੱਕ ਅਗਲੇ ਮੋੜ ਤੋਂ ਜੋ ਕਿ ਐਵੇਂ ਐਮਸੀ ਸਾਹਿਬ ਦੇ ਨੋਟਸ ਚ ਲਿਆਂਦਾ ਹੈ ਕਿ ਇਹ ਸਫਾਈ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਹੋ ਰਹੀ ਆ ਬਾਹਰੋਂ ਲੋਕੀ ਆ ਕੇ ਕੂੜਾ ਸੁੱਟ ਜਾਂਦੇ ਆ ਪਿੱਛੋਂ ਦੇ ਮੱਲੇ ਦੇ ਆ ਕੇ ਲੋਕੀ ਕੂੜਾ ਸੁੱਟ ਜਾਂਦੇ ਆ ਸਫਾਈ ਕਰਮਚਾਰੀ ਹਫਤੇ ਬਾਅਦ ਆ ਜਾਂ ਦੂਜੇ ਹਫਤੇ ਬਾਅਦ ਆ ਕੇ ਇੱਥੇ ਆ ਕੇ ਸਫਾਈ ਕਰਦਾ ਪੱਕਾ ਬੰਦਾ ਕੋਈ ਨਹੀਂ ਆ ਰਿਹਾ ਦੂਸਰੀ ਗੱਲ ਹੈ ਪਸ਼ਾਬਖਾਨੇ ਦੀ ਆ ਇਹ ਬਾਹਰ ਪਿਸ਼ਾਬ ਕਰਦੇ ਪਏ ਜਿੱਥੋਂ ਕਿ ਪਿਸ਼ਾਬ ਟਪਕ ਕੇ ਜਾਣਾ ਪੈਂਦਾ ਵਾ ਪੂਰੇ ਸ਼ਹਿਰ ਦਾ ਵਾਟਰ ਸਪਲਾਈ ਦਾ ਪੰਪ ਲੱਗ ਹੋਇਆ ਵਾ ਜਿਹੜਾ ਕਿ ਪੰਪ ਦੇ ਵਿੱਚ ਲੋਕੀ ਬਾਥਰੂਮ ਕਰਦੇ ਪਏ ਆ ਪੀਣ ਵਾਲੇ ਪਾਣੀ ਦੇ ਵਿੱਚ ਜੋ ਕਿ ਬਿਮਾਰੀ ਫੈਲ ਰਹੀ ਆ ਜੋ ਕਿ ਪਾਣੀ ਵੀ ਹਜੇ ਲੀਕ ਹੈ ਜਿਹੜਾ ਕਿ ਮਹੱਲੇ ਨੂੰ ਨੁਕਸਾਨ ਹੋਦਾ ਬਿਮਾਰੀ ਫੈਲਣ ਦਾ ਡਰ ਵਾ ਤਾਂ ਹੀ ਹੁਣ ਐਮਸੀ ਸਾਹਿਬ ਦੀ ਨੋਚ ਲਿਆਂਦਾ ਵਾ ਇਹ ਗਲੀ ਦੇ ਵਿੱਚ ਪੱਕਾ ਬੰਦਾ ਲਾਇਆ ਜਾ ਕਰਮਚਾਰੀ ਸਫਾਈ ਦਾ ਲਾਇਆ ਜਾਵੇ ਤਾਂ ਇਹ ਦੀਵਾਰ ਕੱਢ ਕੇ ਬਾਥਰੂਮ ਜਿਹੜਾ ਵਾ ਬੰਦ ਕੀਤਾ ਜਾਵੇ ਔਰ ਜਿਹੜੇ ਕੂੜਾ ਸੁੱਟਦੇ ਆ ਬਾਹਰੋਂ ਆ ਕੇ ਜੀ ਮੱਲੇ ਵਾਲੇ ਉਹਨਾਂ ਨੂੰ ਰੋਕ ਸਕਦੇ ਆ ਉਹਨਾਂ ਨੂੰ ਨਗਰ ਕੌਂਸਲ ਨੂੰ ਦੱਸ ਸਕਦੇ ਆ ਕਿ ਫਲਾਣਾ ਬੰਦਾ ਜਾਂ ਪੁਰਾਣਾ ਮਾਰਕੀਟ ਵਾਲਾ ਕੂੜਾ ਸੁੱਟਣ ਆਇਆ ਆ ਬਿਲਕੁਲ ਬਿਲਕੁਲ ਦੱਸ ਸਕਦੇ ਆ ਜੀ ਮੱਲੇ ਦੇ ਬਾਹਰ ਜਾ ਰਹੇ ਆ ਬਾਹਰ ਸੁੱਟਦੇ ਪਏ ਆ ਜਿਹੜੇ ਇਲਾਕੇ ਛਾਕੇ ਆ ਤੇ ਦੱਸਦੇ ਪਏ ਪੂਰਾ ਸੁੱਟ ਜਾਂਦੇ ਆ ਦੁਕਾਨਦਾਰਾਂ ਦੇ ਸੁੱਟ ਜਾਂਦੇ ਆ ਇੱਥੇ ਇੱਕ ਕਮੇਟੀ ਦਾ ਬੋਟਲ ਲਗਾਇਆ ਜਾਏ ਉਹਨਾਂ ਤੇ ਚਲਾਨ ਕੱਟੇ ਜਾਣ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ ਸਰਪੰਚ}{|\text{ਸਲਾਦ ਵਰਮਾ}|} ਕਿਹੜੀ ਵਾਰਡ ਆ ਸਰਪੰਚ ਇਹੋ ਹੀ ਨੌਂ ਵਾਰਡ ਆ ਕੀ ਪ੍ਰੋਬਲਮ ਪ੍ਰ ਤੇ ਇੰਨਾ ਕੀ ਨਾਲਾ ਜਿਹੜਾ ਹੈਗਾ ਛੋਟਾ ਜਿਹਾ ਹੈਗਾ ਕਿੱਥੋਂ ਹਨੂਆ ਚੌਕ ਹੈ ਉੱਥੋਂ ਪਾਣੀ ਜਿਹੜਾ ਆ ਕੇ ਕੀਤਾ ਪਹੁੰਦਾ ਸਾਰਾ ਪਾਣੀ ਇੱਧਰੋਂ ਆਉਂਦਾ ਹੈਗਾ ਅੱਛਾ ਬਾਕੀ ਜਿਹੜਾ ਨਾਲੀਆਂ ਨੂਲੀਆਂ ਦੀ ਸਫਾਈ ਤੇ ਹੋ ਜਾਂਦੀ ਹੈ ਲੇਕਿਨ ਇਹ ਇਲਾਕੇ ਜੇ ਜਦੋਂ ਅਸੀਂ ਆਨੇ ਆ ਤੇ ਇੱਥੇ ਬੋਦਰ ਭਰਿਆ ਹੁੰਦਾ ਅੱਛਾ ਲੋਕਾਂ ਨੇ ਜਿਹੜੇ ਲਪਾਫੇ ਜਿਹੜੇ ਹੁੰਦੇ ਨੇ ਉਹ ਭਰ ਕੇ ਦੇ ਅੱਥੇ ਸੁੱਟ ਦੇ ਦਿੰਦੇ ਨੇ ਘਰਾਂ ਚ ਘਰਾਂ ਚੋਂ ਕੱਢ ਕੇ ਚੋਰੀ ਚੋਰੀ ਨਾਲ ਵੇਖ ਲੋ ਸਾਹਮਣੇ ਵੀ ਸੁੱਟ ਦੇ ਦਿੰਦੇ ਤੇ ਕੋਠਿਆਂ ਤੋਂ ਵੀ ਸੁੱਟ ਦਿੰਦੇ ਨੇ ਹਾਂਜੀ ਇਹਨਾਂ ਦਾ ਕੋਈ ਥੋੜਾ ਰੁਕਾਵਟ ਕਰੋ ਇਹ ਦੋ ਉਦੋਂ ਨਹੀਂ ਸੁਧਰਨਗੇ ਤੇ ਸਫਾਈ ਵਾਲੇ ਕਿੰਨਾ ਕਿਤੇ ਸਫਾਈ ਕਰਨਗੇ ਜੇ ਨਾਲਿਆਂ ਨਹੀਂ ਉਹ ਸਫਾਈ ਵਾਲੇ ਜਿਹੜੇ ਬੰਦੇ ਨੇ ਉਹਨਾਂ ਨੂੰ ਚਾਹੀਦਾ ਵੀ ਉਹਨਾਂ ਨੂੰ ਉਹਨਾਂ ਨੂੰ ਵਾਰਨਿੰਗ ਦੇਣਾ ਆਹ ਦੇਖੋ ਮਲੇਦਾਰੀ ਇੱਕ ਦੂਜੇ ਨਾਲ ਲੜਾਈ ਨਹੀਂ ਲੈ ਸਕਦਾ ਦੇਖਣਾ ਸਿੱਧੀ ਗੱਲ ਹੈਗੀ ਸਪਸ਼ਟ ਗੱਲ ਹੈਗੀ ਆ ਵੀ ਅਸੀਂ ਥੋੜੀ ਲੜਾਈ ਲੈਣੀ ਹੈ ਇਹ ਜਿਹੜੇ ਕੰਮ ਕਰਨ ਵਾਲੇ ਇਹਨਾਂ ਨੂੰ ਚਾਹੀਦਾ ਨਿਗਰਾਨੀ ਮਾਰੀ ਮੋਟੀ ਰੱਖਣਾ ਤੇ ਅੱਪੇ ਠੀਕ ਹੋ ਜਾਂਦਾ ਵਾ ਕੰਮ ਇਹ ਜਨਾਬ ਆਹ ਦੇਖੋ ਨਾ ਆਹ ਦੇਖੋ ਤੁਸੀਂ ਆਹ ਦੇਖੋ ਇਸਤਾਨ ਕਿੱਥੋਂ ਦਾ ਘਰਾਈ ਦੀਆਂ ਨੇ ਹੈ ਕੋ ਨਾਲੇ ਦਾ ਬੂਆ ਹਾਂਜੀ ਆ ਤੇ ਸ਼ੋਰਟ ਆ ਜਾਣਾ ਹਾਂਜੀ ਆ ਮੱਲੇ ਵਾਲੇ ਤੇ ਥੋੜੀ ਦੇਰ ਲਈ ਆਂਦੇ ਆ ਮੱਲੇ ਵਾਲੇ 24 ਘੰਟੇ ਰਹਿ ਸਕਦੇ ਆ ਮੱਲੇ ਵਾਲਿਆਂ ਨੂੰ ਵੀ ਚਾਹੀਦਾ ਵੀ ਨਜ਼ਰ ਰੱਖਣਾ ਕੋਈ ਬਾਹਰੋਂ ਕੋਈ ਮੈਂ ਕਹਿੰਦਾ ਦੁਕਾਨਦਾਰ ਹੀ ਕੋਈ ਆਪਣਾ ਪੂਰਾ ਗਲੀ ਦੁਸਤ ਨਹੀਂ ਹੁੰਦਾ ਤਾਂ ਕਿ ਮੱਲੇ ਵਾਲੇ ਨੂੰ ਰੋਕ ਨਹੀਂ ਸਕਦੇ ਮੱਲੇ ਵਾਲੇ ਇੱਥੇ ਉਹਨਾਂ ਕਿਦਾਂ ਰੋਕਣਗੇ ਆ ਕੇ ਆਪਣੇ ਲੋਕੀ ਦੇ ਘਰਾਂ ਜੋ ਵੜੇਦੇ ਨੇ ਐਸ ਪਾਸੇ ਦੇ ਘਰ ਇਹ ਹੋਈ ਆ ਥੋੜੇ ਕਿ ਇਹਨਾਂ ਦੇ ਘਰ ਇਹੋ ਥੋੜੇ ਰੱਟੋ ਵਾਲੇ ਨੂੰ ਨਹੀਂ ਗਲਤ ਹੈ ਗਈ ਇਹਨਾਂ ਨੂੰ ਬਹੁਤੀ ਹੈ ਨਾ ਬਹੁਤੀ ਹੈ ਨਾ ਲੋਕਾਂ ਨੂੰ ਪਛਾਣੀ ਆ ਜੇ ਕਾਉਂਸਲ ਇਹਨਾਂ ਤੇ ਕਾਰਵਾਈ ਕਰੇ ਤਾਂ ਹਾਂ ਜਿਹੜੀ ਗੱਲ ਆ ਜੇ ਕਾਉਂਸਲ ਇਹਨਾਂ ਤੇ ਕਾਰਵਾਈ ਕਰਦੇ ਨਹੀਂ ਤੇਰਾ ਸਾਡੇ ਕੋਈ ਨਹੀਂ ਹੈਗਾ ਕਿਉਂ ਜਿਹੜਾ ਜਿਹੜਾ ਗਲਤੀ ਕਰਦਾ ਉਹਨੂੰ ਸਜ਼ਾ ਤੇ ਮਿਲਣੀ ਚਾਹੀਦੀ ਆ ਨਾ ਕੀ ਨਾਇਤ ਕਿਹੜਾ ਮੁੰਡਾ ਕਿ ਕੀ ਬਰੋਲਾ ਮੇਰਾ ਨਾਮ ਦਲਬਾਗ ਰਾਇਆ ਵਾਰ ਨੰਬਰ 900 ਪਟੋਚੋ ਪਟੋ ਨਸੀ ਸਾਡੇ ਵਾਰ ਦਾ ਆਹ ਤਾਹੀ ਉਤੋਂ ਤਾ ਦੇ ਕੀ ਗਣਾ ਜਾਂਦੇ ਹੋ ਕਾਹ ਜਾਂਦੇ ਆ ਵੀ ਸਾਰੇ ਲਰਟ ਹੋ ਕੇ ਆਪਣਾ ਗੰਦਾ ਲੱਛਾ ਕੇ ਨਾ ਪਾਉਂਦੇ ਨਾ ਜਿਹੜੇ ਕਿ ਸਫਾਈ ਕਰਨ ਤੋਂ ਬਾਅਦ ਵੀ ਖੂੜਾ ਫਰਜ ਨੇ ਔਰ ਨਾਲਿਆ ਜਾਂਦਾ ਜਿੱਸੇ ਪਾਣੀ ਬਲਾਕ ਹੋ ਜਾਂਦਾ ਬਹੁਤ ਛੁੱਟਦਾ ਜੀ ਇੱਕ ਘਰਾਂ ਵਾਲੇ ਸਭ ਦੇ ਕੋ ਬਾਦੀ ਵੀ ਸੁੱਕੀ ਜਾਂਦੇ ਨੇ ਔਰ ਕੀ ਸਮੱਸਿਆ ਹੈ ਬਾਦ ਜੀ ਸਮੱਸਿਆ ਸਭ ਤੋਂ ਵੱਡੀ ਇਹ ਹੈ ਵੀ ਪਾਣੀ ਚੱਲਦਾ ਰਹੇ ਚਲੋ ਕਿ ਪਰੇਸ਼ਾਨੀ ਨਾ ਹੋਵੇ ਇਹ ਬਾਥੂਮ ਦੀ ਤੇ ਇੱਕ ਬਾਥੂਮ ਦੀ ਸਮੱਸਿਆ ਲੋਣ ਜਿਹੜਾ ਕਿ ਉੱਥੇ ਹਰ ਬੰਦੇ ਦਾ ਪਿਸ਼ਾਬ ਕਰਦਾ ਵਾ ਉਹਦਾ ਹੱਲ ਹੋ ਜਾਏ ਦੇ ਲੋਕਾਂ ਨੂੰ ਲਗਾਵੀਂ ਸਫਾਈ ਅੱਮਾ ਲੈਵੜੇ ਕਰਦੇ ਆ ਕਿ ਬਾਹਰੋਂ ਆ ਕੇ ਕਰ ਬਾਹਰੋਂ ਬਾਹਰੋਂ ਮਹੱਲਿਆ ਵਾਲੇ ਕਾਜ ਬਾਹਰੋਂ ਵੀ ਕਰਦੇ ਨੇ ਹਾਂ ਮਹੱਲਾ ਵਾਸੀ ਕਹਿ ਰਹੇ ਆ ਕਿ ਤੁਸੀਂ ਸਫਾਈ ਕਰਨ ਨਹੀਂ ਆਉਂਦੇ ਰੈਗੂਲਰ ਨਹੀਂ ਆਉਂਦੇ ਵਿਚ ਵਿਚ ਆਉਂਦੇ ਹੋ ਦੇਖੋ ਮਹੱਲੇ ਦੇ ਵਾਸੀ ਨੂੰ ਪਤਾ ਵਾ ਕਿ ਜਿਹੜੇ ਲੱਗ ਲੱਗੇ ਘਰਾਂ ਨਾਲ ਸਾਰ ਨੂੰ ਪਤਾ ਵਾ ਕਿ ਸਾਡੇ ਮਾਣੇ ਆਂਦੇ ਸਫਾਈ ਕਰਨ ਕਰਨੇ ਦਾ ਇਹ ਆ ਕਿ ਜਿੰਨੇ ਲੱਗ ਲੱਗੇ ਬੈਕਰੀਆਂ ਵਾਲੇ ਆ ਹੋਟਲਾਂ ਵਾਲੇ ਆ ਉਹ ਲਿਆ ਕੇ ਸਾਰਾ ਕਚਰਾ ਇੱਥੇ ਸੁੱਟਦੇ ਆ ਉਹ ਸੁੱਟਦੇ ਕੀ ਚੋਰੀ ਮੇਰਾ ਜਦੋਂ ਗਲੀ ਦੇ ਵਿੱਚ ਹੋ ਜਾਂਦਾ ਵਾ ਜਾਂਦੇ ਸਵੇਰ ਨੂੰ ਸੁੱਟਦੇ ਆ ਯਾਦੋ ਸ਼ਾਮ ਨੂੰ ਜਦ ਨੇਰੇ ਪਈ 9 10 600 ਦੇ ਕੋਈ ਆ ਕੋਈ ਵੇਖੇ ਨਾ ਉਹਦੇ ਵੇਲੇ ਸਾਡਾ ਮਲਾਹਰ ਕੋਈ ਇੱਥੇ 24 ਘੰਟੇ ਦੇ ਬੈਨ ਸਾਡੇ ਮਲਾਹਰ ਨਾ ਕੰਮ ਆ ਕਿ ਆਇਆ ਵਾ ਸਫਾਈ ਕੀਤੀ ਆ ਤੇ ਚੱਲ ਗਿਆ ਜੇ ਮਹੱਲਾ ਵਾਸੀ ਤੁਹਾਨੂੰ ਦੱਸ ਦੇਣ ਕਿ ਕਿਹੜਾ ਬੰਦਾ ਛੁੱਟਣਾ ਆ ਫਿਰ ਕਾਰਵਾਈ ਹੋਏਗੀ ਉੱਤੇ ਅਸੀਂ ਕਾਰਵਾਈ ਕਰਾਈ ਐ ਈਓ ਸਾਹਿਬ ਨਾਲੋਂ ਕਹਿ ਕੇ ਐਮਸੀ ਸਾਹਿਬ ਨਾਲੋਂ ਕਹਿ ਕੇ ਉਹਨਾਂ ਦਾ ਚਲਾਨ ਕਰਵਾਵਾਂਗੇ ਸਾਨੂੰ ਦੱਸੋ ਕਿਹੜਾ ਬੰਦਾ ਕਿਹੜਾ ਹੋਟਲ ਵਾਲਾ ਕਿਹੜਾ ਬੈਕਰੀ ਵਾਲਾ ਸਾਨੂੰ ਦੱਸਿਆ ਜਾਵੇ ਅਸੀਂ ਨਾਲ ਆਪਣੇ ਐਮਸੀ ਸਾਹਿਬ ਨਾਲੋਂ ਆਪਣੇ ਈਓ ਸਾਹਿਬ ਨਾਲ ਨਾਲ ਲੈ ਕੇ ਉਹਨਾਂ ਦਾ ਚਲਾਨ ਕਰਾਵਾਂਗੇ ਕੁਮਾਰ ਜੀ ਕੀ ਕਹਿਣਾ ਚਾਹੋਗੇ ਅੱਜ ਤੁਹਾਡੀ ਸਮੱਸਿਆ ਜਿਹੜੇ ਤੋਂ ਪਾਣੀ ਲੱखी ਆ। ਅੱਛਾ ਕੁਮਾਰ ਭਟੋ ਮੇਰੀ ਵਾਈਫ ਜਿਹੜੀ ਹੈ ਨਿਰਮਲ ਕੁਮਾਰੀ ਐਮਸੀ ਐ। ਬਾਡ ਨੰਬਰ 9 ਇਹਨਾਂ ਦੀ ਸਮੱਸਿਆ ਇੱਕ ਪਾਣੀ ਦੀ ਆ ਆ ਜਿਹੜੇ ਨਾਲੇ ਦੀ। ਮੈਂ ਪ੍ਰਧਾਨ ਜੀ ਦੇ ਨਾਲਾ ਚ ਲੈਦੀ ਆ। ਇਹ ਇਹਨਾਂ ਦੀ ਸਮੱਸਿਆ ਤਾਂ ਬੜੇ ਚਿਰ ਦੀ ਹੈਗੀ ਪਰ ਇਹਨਾਂ ਨੇ ਹੁਣ ਮੈਨੂੰ ਦੱਸਿਆ ਵਾ। ਮੈਂ ਆਪਣੇ ਜ਼ਿੰਮੇਦਾਰਾਂ ਨੂੰ ਅਲਰਟ ਕੀਤਾ ਲੈ ਇਹਨਾਂ ਦੇ ਮਗਰ ਮੈਂ ਸਵੇਰੇ 6 ਵਜੇ ਚੜਨਾ ਇਹਨਾਂ ਦੇ ਪੁੱਛ ਲੋ ਇਹ ਮੇਰੇ ਸਾਹਮਣੇ ਘਲੇ ਨਾ ਬਣਾ ਲੈਂਦਾ ਇਸ ਤਰ੍ਹਾਂ। ਜੇਸਟਨ ਮੈਨੂੰ ਮੈਂ ਇੱਕ ਦਿਨ ਇੱਥੇ ਬੰਦਾ ਜਿਹਦੀ ਡਿਊਟੀ ਉਹਨੂੰ ਮੈਂ ਸਸਪੈਂਡ ਕੀਤਾ ਪਿਛਲੇ ਹਫਤੇ ਚ ਤੇ ਸਾਰੇ ਮਹਲੇ ਨੇ ਜਾ ਕੇ ਉਹਦੀ ਗਵਾਈ ਪਾਈ ਗਵਾਈ ਪਾਈ ਆ ਵੀ ਇੱਕ ਵਾਰੀ ਉਹਨੂੰ ਬਖਸ਼ ਦੋ ਮੈਂ ਉਸ ਬੰਦੇ ਨੂੰ ਨਹੀਂ ਲਿਆਂਦਾ ਗੁਰਦੁਆਰੇ ਵਾਲਿਆਂ ਨੇ ਕਿ ਸਾਰਿਆਂ ਨੇ ਮੈਨੂੰ ਇੰਨਾ ਕਿਹਾ ਵੀ ਇੱਕ ਵਾਰੀ ਪ੍ਰਧਾਨ ਜੀ ਛੱਡ ਦੋ ਮੈਂ ਬੰਦਾ ਮਾਰਾ ਇੱਥੇ ਵਾਰ ਚ ਵੱਢ ਨਹੀਂ ਦਿੰਦਾ ਭਾਵੇਂ ਜੋ ਮਰਜੀ ਹੋ ਜੇ ਜਿਹੜੀ ਗੱਲ ਹੈ ਨਾਲੇ ਦੀ ਹੈ ਇਹ ਪਛਾਪਖਾਨੇ ਦੀ ਹੈ ਤੇ ਆ ਜਿਹੜੀ ਹੈ ਨਾ ਨਾਲਾ ਬੰਦਾ ਨਵਾਂ ਬੰਦਿਆ ਦਾ ਇੱਥੇ ਪਕਾ ਹੁੰਡਿਆ ਦਾ ਉਹ ਉਹਨਾਂ ਨੇ ਬੰਦ ਕੀਤਾ ਤਾਂ ਗੋ ਤੇ ਇਹ ਨਾਲਾ ਬੰਦਾ ਪਿਆ ਹਾਂਜੀ ਲਖਾਸੀ ਨਾਲਾ ਲਖਾਸੀ ਜਿਹੜਾ ਨਾਲਾ ਵੈ ਇਹ ਬੰਡਿਆ ਦਾ ਉਹਨਾਂ ਨੇ ਬੰਦ ਕੀਤਾ ਤਾਂ ਇਹ ਦਾ 15 ਜੀ 15 ਦਿਨ ਦੀ ਇਹ ਸਮੱਸਿਆ ਆ ਗਈ ਆ ਉਸ ਤੋਂ ਬਾਅਦ ਇਹ ਸਮੱਸਿਆ ਇੱਥੇ ਆ ਜੇ ਤਾਂ ਮੈਂ ਆ ਜ਼ਿੰਮੇਵਾਰ ਆਇਆ ਅੱਛਾ ਪਤਾ ਵੀ ਇੱਕ ਇੱਕ ਬੜੀ ਵੱਡੀ ਦਾ ਹਾਲ ਆਈ ਆ ਕਿ ਦੁਕਾਨਦਾਰ ਬਾਹਰੋਂ ਕੁਝ ਵੀ ਆ ਕੇ ਤੁਹਾਡੇ ਬਾਗ ਦੇ ਵਿੱਚ ਕੂੜਾ ਸੁੱਟ ਕੇ ਜਾਂਦੇ ਪਏ ਵੇਖੋ ਮੈਂ ਤੁਹਾਨੂੰ ਇਹ ਨਾਲ ਬਾਰੇ ਦੱਸਾਂ ਮੈਂ ਇੱਕ ਦਿਨ ਉੱਥੇ ਸਾਹਮਣੇ ਖੜਾ ਸੀਗਾ ਐ ਸਾਹਮਣੇ ਜਿਹੜੇ ਆ ਨਾ ਅੜੇ ਮੁਰਗਿਆਂ ਦੇ ਕੀ ਸਾਰੇ ਮਾਏ ਨਾ ਗੰਦ ਫੁੰਦੇ ਇਹਦੇ ਵਿੱਚ ਾਲ ਕੇ ਸੁੱਟਦੇ ਆ ਤੇ ਸਵੇਰੇ ਟਰਾਲੀ ਆਉਂਦੀ ਆ ਇਥੋਂ ਝਕਾਨੇ ਆ ਹੀ ਇਹਨਾਂ ਦੀ ਕਾਰਵਾਈ ਕਰੋ ਕਾਰਵਾਈ ਜੇ ਕਰੀਏ ਤਾਂ ਮਾਲੇ ਵਾਲੇ ਫੇਰ ਮਗਰ ਆ ਜਦੇ ਵੀ ਇਹ ਸਾਡਾ ਰਿਸ਼ਤੇਦਾਰ ਆ ਸਾਡਾ ਫਲਾਨ ਕਰੀਏਗੀ ਇਹ ਤਾਂ ਮਾਲੇ ਵਾਲੇ ਕਦੇ ਕਾਰਵਾਈ ਕਰੋ ਹੋਣੀ ਅਸੀਂ ਆਵਾਜ਼ ਇਹਨਾਂ ਨੇ ਇੱਥੇ ਕਿਹਾ ਤਾ ਜਦੋਂ ਇਹਨਾਂ ਨੂੰ ਕਿਸੇ ਨੂੰ ਚੁੜੀ ਵਾਰ ਦਿੱਤੀ ਨਾ ਮੈਂ ਇਹਨਾਂ ਨੇ ਮੇਰੇ ਖਿਲਾਫ ਹੋ ਜਣਾ ਇੱਕ ਇਹਨਾਂ ਨੇ ਇਸ ਮਸੱਈਆ ਜਨਾਈ ਆ ਵਾਟਰ ਪੱਪ ਦੀ ਜਿਹੜੀ ਇਹ ਵਾਟਰ ਇਹ ਇਹ ਤੇ ਮੇਰੇ ਨਾਲੇ ਚ ਪਹਿਲਾਂ ਹੀ ਹੈਗੀ ਆ ਇਹ ਪਤਾ ਹੀ ਗੱਲ ਸੀਗੀ ਇਹ ਪ੍ਰਸ਼ਾਸਨ ਤੋਂ ਕੋਈ ਪੈਸਾ ਨਹੀਂ ਆਇਆ ਸਾਨੂੰ ਇਹ ਹੋਣ ਰੰਧਾਵਾ ਸਾਹਿਬ ਐਮਪੀ ਬਣੇਦੇ ਆ ਉਹਨਾਂ ਦਾ ਫੰਡ ਆਣਾ ਸਾਨੂੰ ਥੋੜੇ ਮਹੀਨਿਆਂ ਦੇ ਵਿੱਚ ਵਿੱਚ ਹੀ ਆਈ ਇਹ ਕੰਮ ਜਿਹੜਾ ਪਹਿਲੇ ਪਕਾ ਦੇਣਾ ਇਹਨੂੰ ਆਈ ਇਹ ਕੰਦ ਘੜਾ ਦੇਣੀ ਹੈ ਅੱਜ ਮੈਂ ਤੁਹਾਨੂੰ ਇੱਕ ਵਾਅਦਾ ਨਾ ਕਹਿਣਾ ਮੇਰੀ ਵਾਰਦੇ ਵਿੱਚ ਚੱਲਾ ਜਾ ਇੱਕ ਇੱਕ ਘਰ ਜਾ ਕੇ ਘਰਾਂ 'ਚ ਜਾ ਕੇ ਪੁੱਛੇ ਕਿ ਤੁਹਾਡੇ ਐਮਸੀ ਦਾ 4 ਸਾਲ ਦਾ ਕੀ ਹਿਸਾਬਤਾ ਵਾ ਜੇ ਕਹਿਦਨ ਕਿ ਇਹਦਾ ਮਾੜਾ ਵਾ ਤਾਂ ਮੈਂ ਅੱਜ ਤੋਂ ਬਾਅਦ ਇੱਥੇ ਆਣਾ ਹੀ ਬੰਦ ਨਾ ਇਹ ਮੈ ਇਲੈਕਸ਼ਨ ਲੜਨੀ ਦੀ ਪਾਣੀ ਬੰਦ ਦਾ ਇਹ ਜੀਵ ਪਾਣੀ ਜਿਹੜਾ ਬੰਦ ਉਹ ਨਾਲੇ ਦਾ ਉਹ ਨਾਲਾ ਬੰਦ ਕੀਤਾ ਦਾ ਪ੍ਰਸ਼ਾਸਨ ਨੇ